ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ ਜੀ। ਲਓ ਜੀ, ਮੰਡੀ ਦੇ ਵਿੱਚ ਆਏ ਆ ਜੀ ਅੱਜ। ਮੰਡੀ 'ਚ ਅੱਜ ਆਈ ਮੰਮੀ ਨਾਲ। ਮੰਮੀ ਕਹਿੰਦੀ ਵੀ ਮੈਂ ਜਾਣਾ ਮੰਡੀ 'ਚ ਅੱਜ। ਮੰਮੀ ਹੱਸਣ ਡਈ ਆ।
ਨਹੀਂ ਆਓ ਵੀ, ਮੈਂ ਕਿਹਾ ਚੱਲ ਮੈਂ ਦੇਖ ਕੇ ਲਿਆਉਣੀ।
ਮੰਮੀ ਕਹਿੰਦੀ ਸਬਜ਼ੀਆਂ ਮੈਂ ਚੈੱਕ ਕਰਕੇ ਲੈ ਕੇ ਆਉਣੀਆਂ ਆ, ਵੀ ਮੈਨੂੰ ਲੈ ਕੇ ਚੱਲ। ਮੈਂ ਕਿਹਾ ਮੰਮੀ ਤੁਸੀਂ ਚੱਲ ਪਓ ਵੀ ਅੱਜ। ਤੁਹਾਨੂੰ ਵੀ ਪਤਾ ਵੀ ਆਪਾਂ ਸਬਜ਼ੀਆਂ ਲੈਣ ਆਈਦਾ ਜਲੰਧਰ ਤੋਂ, ਤੇ ਜਲੰਧਰ ਸਬਜ਼ੀਆਂ ਇੱਦਾਂ ਵੀ ਵਧੀਆ ਵੀ ਮਿਲਦੀਆਂ ਆ, ਫਰੈਸ਼ ਮਿਲਦੀਆਂ ਆ। ਤੇ ਬਾਕੀ ਲਓ ਜੀ ਮਿੱਤਰੋ, ਦੋਸਤੋ, ਵੀ ਰਸ਼ ਕਹਿੰਦੇ ਬਹੁਤ ਜ਼ਿਆਦਾ ਵੀ, ਕਿਉਂਕਿ ਸੋਮਵਾਰ ਹੈ ਅੱਜ, ਐਤਵਾਰ ਮੰਡੀ ਬੰਦ ਸੀ, ਸੋਮਵਾਰ ਨੂੰ ਸਾਰੇ ਹੀ ਆਉਂਦੇ ਆ ਜਿਹੜੇ ਮਤਲਬ ਵੀ ਸਬਜ਼ੀਆਂ ਸੁਬਜ਼ੀਆਂ ਸਾਡੀਆਂ ਖੁਦ ਹੀ ਮੁੱਕ ਗਈਆਂ ਸੀਗੀਆਂ, ਅਸੀਂ ਖੁਦ ਲੈਣ ਆਏ ਆ।
ਰਸ਼ ਬਹੁਤ।
ਤੇ ਬਾਕੀ ਮਤਲਬ ਹਰੇਕ ਕੋਈ ਪਹੁੰਚਾ ਅੱਜ। ਸੋ ਬਹੁਤ ਰਸ਼ ਆ ਵੀ ਦੋਸਤੋ, ਵੀ ਅੱਜ ਕੋਈ ਹਿਸਾਬ ਕਿਤਾਬ ਲਾਉਣਾ ਹੀ ਪੈਣਾ ਮੈਨੂੰ, ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ ਪਈ ਅੱਜ ਤਾਂ। ਯਾਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਮੈਨੂੰ ਤਾਂ ਆਪ ਨੂੰ ਉਹੀ ਟੈਨਸ਼ਨ ਪਈ।
ਯਾਰ ਪਤਾ ਕੀ ਗੱਲ ਆ, ਹੁਣ ਮੈਂ ਹੁਣ ਆਪਾਂ ਗਾਹਕਾਂ ਨੂੰ ਥੋੜ੍ਹਾ ਦਵਾਂਗੇ ਖਰਾਬ ਚੀਜ਼ ਯਾਰ।
ਉਹੀ ਤਾਂ ਗੱਲ ਆ।
ਕਿੰਨੇ ਆ ਸਾਰੇ ਖਰਾਬ ਆ, ਕਿੰਨੇ ਦੇ ਤਾਂ ਕਿੰਨੇ ਆ ਆਪਾਂ ਯਾਰ। ਪਰ ਏਦਾਂ ਯਾਰ ਏਦਾਂ ਕਰਨੀ ਚਾਹੀਦੀ ਨਹੀਂ ਇਹਨਾਂ ਨੂੰ। ਏਦਾਂ ਹੀ ਦੇਖ ਕਿੰਨਾ ਖਰਾਬ ਸਾਰੇ ਇਹ ਸਿੱਟਦੇ ਆ ਸਾਰੇ ਹੀ।
ਸੁੱਟਣੇ ਪੈਣੇ ਆ, ਇਹ ਕੀ ਕਰਨੇ ਆਪਾਂ।
ਸਾਨੂੰ ਸਾਰਾ ਇਹਨਾਂ ਨੇ ਦੇਖ ਲਓ ਵੀ ਖੋਲ੍ਹਣ ਨਹੀਂ ਦਿੱਤਾ ਸੀ, ਏਦਾਂ ਹੀ ਲੈ ਲਿਆ। ਉੱਥੇ ਦਿੰਦੇ ਆ ਵੀ ਵੀਹ ਵੀਹ ਕਿੱਲੋ, ਤੇ ਉਹ ਸਾਨੂੰ ਇਹ ਸਾਰਾ ਦੇਖੋ ਖਰਾਬ ਹੀ ਖਰਾਬ ਹੀ ਦਿੱਤਾ ਯਾਰ। ਇਹ ਖੀਰੇ ਨਹੀਂ ਲਿਆ ਕਰਨੇ ਆਪਾਂ, ਉਹ ਦੂਜੇ ਸਹੀ ਆ, ਨੈਟ ਵਾਲੇ ਲਿਆ ਕਰਨੇ।
ਨਾ ਲੋੜ ਹੀ ਨੀ, ਉਹ ਨੈਟ ਵਾਲੇ ਸਹੀ ਆ।
ਨੈਟ ਵਾਲੇ ਕੋਈ ਚੱਕਰ ਨਹੀਂ ਹੈਗਾ, ਅੱਡਾ ਨਹੀਂ ਕੋਈ ਰੌਲਾ, ਨੈਟ ਵਾਲੇ ਦਾ ਕੋਈ ਚੱਕਰ ਨਹੀਂ ਹੈਗਾ ਇਹਨਾਂ ਦਾ ਯਾਰ, ਕੋਈ ਰੌਲਾ ਨਹੀਂ। ਐਵੇਂ ਹੀ ਲੋਕੀ ਕਹਿੰਦੇ ਰਹਿੰਦੇ ਆ, ਕਹੀ ਆ।
ਉਹ ਦੇਖਿਆ ਦੂਜੇ ਕੀ ਕਿੰਨੇ ਖਰਾਬ ਹੋਏ ਆ ਉਹ ਕਰੇਲੇ।
ਕਰੇਲੇ ਕਰੇਲੇ ਤਾਂ ਲਾਲ ਹੋ ਗਏ ਆ, ਲਿਆਂਦੇ ਹਰੇ ਸੀ, ਹੋ ਗਏ ਲਾਲ।
ਹਾਂ ਦੇ।
ਹੁਣ ਏਦਾਂ ਵੀ ਹਜੇ ਨਵੇਂ ਨਵੇਂ ਲੱਗੇ ਕੰਮ ਕਰਨ, ਹੌਲੀ ਹੌਲੀ ਗਾਹਕ ਹੋਣਾ ਹੈ ਯਾਰ ਥੋੜਾ ਬਹੁਤ।
ਨਾਲੇ ਇੰਨਾ ਪਤਾ ਵੀ ਨਹੀਂ ਨਾ ਹੈਗਾ।
ਯਾਰ ਨੁਕਸਾਨ ਬਹੁਤ ਹੋ ਗਿਆ।
ਹਮ। ਚੱਲ ਕੋਈ ਨਾ, ਤੁਸੀਂ ਹੁਣ ਟੈਨਸ਼ਨ ਨਾ ਲਓ।
ਟੈਨਸ਼ਨ ਤਾਂ ਚੱਲ ਕੀ, ਚਲੋ ਕੋਈ ਗੱਲ ਨਹੀਂ। ਆਹ ਆਪਾਂ ਇਹ ਨਹੀਂ ਲਿਆਉਣੇ ਖੀਰੇ ਗਾਂਹ ਤੋਂ, ਠੀਕ ਆ? ਦੇਸੀ ਖੀਰੇ ਨਹੀਂ ਲਿਆਉਣੇ, ਨੈਟ ਵਾਲੇ ਲਿਆਉਣੇ ਆ।
ਨਹੀਂ ਇਹ ਨਹੀਂ।
ਉਹ ਵਿਕ ਜਾਂਦੇ ਆ, ਕਸਟਮਰ ਲੈ ਜਾਂਦਾ।
ਓਕੇ।
ਆਹ ਤਾਂ ਲੈਂਦਾ ਹੀ ਨਹੀਂ ਕੋਈ ਯਾਰ, ਪਾਣੀ ਜੀ ਆ, ਇਹ ਨੀ ਲੈ ਕੇ ਆਉਣੇ ਗਾਂਹ ਤੋਂ, ਠੀਕ ਆ?
ਠੀਕ ਆ।
ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਹੱਥ ਧੋ ਲਵਾਂ ਮੈਂ। ਸਬਜ਼ੀ ਸੁਬਜ਼ੀ ਜਿਹੜੀ ਹੈਗੀ ਉਹ ਤਾਂ ਵੇਚੀਏ ਹਨਾ।
ਆਹੋ। ਆਹੋ।
ਤੁਸੀਂ ਰੱਚ ਚੈੱਕ ਕਰੋ ਮੰਡੀ 'ਚ, ਇਹਨੂੰ ਕਹਿੰਦੇ ਮੰਡੀ। ਉਹ ਤੁਹਾਡੇ ਦਾ ਉਹ ਆ ਸਾਹਮਣੇ ਦੁਕਾਨਾਂ ਮੰਮੀ, ਮੰਡੀ ਉਹ ਸਾਹਮਣੇ ਮੰਡੀ ਆ ਸਾਰੀ, ਬਸ ਸਬਜ਼ੀਆਂ ਸਬਜ਼ੀਆਂ ਲੱਗੀਆਂ ਇੱਥੇ ਸਾਹਮਣੇ ਅੰਦਰ ਸਾਰੇ ਸਬਜ਼ੀਆਂ।
ਇੱਧਰ ਵੱਲ
ਆਪਾਂ ਗੱਡੀ ਲਾਉਣ ਨੂੰ ਜਗ੍ਹਾ ਲੱਭਣੀ ਆ, ਭਾਵੇਂ ਇੱਥੇ ਲੱਗ ਜਾਵੇ ਕਿਤੇ, ਮਤਲਬ ਚੱਕ ਕੇ ਗਾੜੀ ਲਿਆਉਂਦਾ।
ਆਹ ਲੈ ਦੇ ਚੱਕੋ।
ਗਾੜੀ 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 ਗਾੜੀ
ਚੱਲ
ਸੋਹਣਿਆ ਸੋਹਣਿਆ ਸੋਹਣਿਆ, ਚੱਲ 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 ਚੱਲ, ਓਏ ਹੋਏ।
ਨਾ ਮਿਲ ਮਿਲ ਗਈ ਥਾਂ।
ਮਿਲ ਕਿੱਥੇ ਗਈ ਮੰਮੀ?
ਨਹੀਂ ਨਹੀਂ, ਲੰਘਣ ਨੂੰ ਗੱਡੀ ਗੱਡੀ ਦਾ ਜੀ।
ਨੰਗੇ ਨਹੀਂ ਮਿਲੀ ਬੁੱਗੀਏ, ਜੇ ਕਿੱਥੇ ਤੈਨੂੰ ਜਗ੍ਹਾ ਮਿਲ ਗਈ। ਚੇਰੇ ਚੇਰੇ ਤੂੰ ਜਿਹੜੀਆਂ ਸ਼ੈਤਾਨੀਆਂ ਕਰਦੀਆਂ ਹੈ, ਤੂੰ ਜਿਹੜੀਆਂ ਚੌਲ ਮੋਲ ਕਰਦੀ ਚੇਰੇ ਚੇਰੇ ਪੁੱਤ ਆਪਣੇ ਨਾਲ।
ਹੁਣ ਗੱਡੀ ਸਾਡੀ ਵਧੀਆ ਲੱਗ
ਗੱਡੀ ਇੱਥੇ ਵਧੀਆ ਜਗ੍ਹਾ ਤੇ ਅਗਲੇ ਆਪਣੀ ਦੁਕਾਨ ਦੇ ਉੱਤੇ ਨਾ ਲਵਾ ਦੇਣ ਗੱਡੀ ਤੁਹਾਡੀ, ਜੇ ਤੁਸੀਂ ਸਵਿਫਟ 'ਚ ਆਏ ਆ ਤਾਂ। ਬਾਕੀ ਭਾਵੇਂ ਛੋਟੇ ਹਾਥੀ 'ਚ ਆਏ ਆ, ਤੁਸੀਂ ਜੇ ਸਵਿਫਟ 'ਚ ਆਏ ਤਾਂ ਮਤਲਬ ਵੀ ਗੱਡੀ ਕਿੱਥੇ ਲਵਾ ਦੇਣ ਅਗਲੇ।
ਇਹ
ਲਓ ਜੀ, ਗੱਡੀ ਲਾਉਣ ਲਈ ਜਗ੍ਹਾ ਲੱਭ ਲਈ, ਫਿਰ ਕਰਦੇ ਆ ਗੱਲਬਾਤ। ਆ ਜੀ ਵਾਹ, ਕਿਆ ਬਾਤ ਆ ਜੀ। ਦੇਖੋ ਜੀ ਦੇਖੋ ਸੇਵਾ, ਬ੍ਰੈਡਾਂ ਨਾਲ ਦੁੱਧ ਤੁਹਾਨੂੰ ਕੀ, ਤੁਹਾਨੂੰ ਵੀ ਬ੍ਰੈਡ ਨੂੰ ਦੁੱਧ ਹੀ ਮਿਲਣਗੇ ਹੁਣ। ਚੰਨ ਸਵੇਰੇ ਜਿਹੜਾ ਤੁਸੀਂ ਚੰਦ ਚਾੜਿਆ ਅੱਜ ਤੜਕੇ।
ਚੱਲ ਨਹੀਂ, ਮੈਂ ਤਾਂ ਆਪਣੇ ਚ ਤੋਂ ਬਾਣੇ, ਮੈਨੂੰ ਪਤਾ ਨਹੀਂ ਲੱਗਾ ਪੂਰਾ
ਲਓ ਵੀ ਮਿੱਤਰੋ, ਤਾਜੀ ਸਬਜ਼ੀ ਆ ਗਈ ਆ ਬਿਲਕੁਲ ਮੰਡੀ ਦੀ ਫਰੈਸ਼।
ਤੇ ਜੇ
ਗੋਭੀ ਪੰਜ ਰੁਪਈਏ ਮਹਿੰਗੀ ਜ਼ਰੂਰ ਹੋਣੀ ਆ, ਪਰ ਇਹ ਆ ਵੀ ਵਧੀਆ ਲਿਆਂਦੀ ਆ ਤੇ ਫਰੈਸ਼ ਲਿਆਂਦੀ ਆ।
ਬੰਦੇ ਹੀ ਸੀ।
ਤੇ ਕੇਲੇ ਵੀ ਆ ਗਏ ਆ ਤੇ ਇੱਧਰ ਬਤਾਊਂ ਵੀ, ਸ਼ਿਮਲਾ ਮਿਰਚ ਵੀ, ਕਰੇਲੇ ਵੀ, ਮਤਲਬ ਇੱਕ ਤੋਂ ਇੱਕ ਚੀਜ਼ ਲਿਆਂਦੀ ਅੱਜ।
ਬੈਂਗਣ ਭੜਥੇ ਵਾਲੇ ਆ, ਭੜਥੇ ਵਾਲੇ।
ਬੈਂਗਣ ਵੀ ਆ ਗਏ, ਦੇਖੋ ਤੁਸੀਂ। ਮੰਮੀ ਇੰਨਾ ਭਾਰਾ ਭੜਥੇ ਵਾਲੇ ਬੈਂਗਣ, ਤੁਸੀਂ ਆਓ ਭੜਥਾ ਬਣਾਓ ਤੇ ਖਾਓ, ਆ ਸਕਦੇ ਆ ਤੁਸੀਂ ਭੜਥੇ।
ਅੱਛਾ, ਭੜਥੇ ਵਾਲੇ ਆ।
ਤੁਹਾਨੂੰ ਵੀ ਪਤਾ ਜੀ ਆਪਣਾ ਜਿਹੜਾ ਕੰਮ ਆ ਹੁਣ ਆਪਾਂ ਸਬਜ਼ੀ ਤੋਂ ਸਟਾਰਟ ਕਰੀਦਾ ਸਵੇਰ ਦਾ ਬਲੌਗ। ਬਾਕੀ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਹੀ ਸਬਜ਼ੀਆਂ ਕਰਤੀਆਂ, ਮੰਜਾ ਸਬਜ਼ੀਆਂ ਨਹੀਂ ਭਰ ਦਿੱਤਾ ਕਹਿੰਦੇ ਬਾਬਿਓ। ਤੁਸੀਂ ਸਾਰੇ ਜਾਣੇ ਆ ਜਾਓ ਕਹਿੰਦੇ। ਤੇਰਾ ਮੂੰਹ ਹੈਗਾ ਹੀ ਭੈੜਾ, ਸੱਚੀ ਗੱਲ ਹੈ ਤੇਰੀ। ਆ ਜਾਓ ਅੰਕਲ ਜੀ, ਸਬਜ਼ੀ ਲੈ ਜਾਓ। ਤੁਸੀਂ ਏਦਾਂ ਦੇਖਦੇ ਪਏ ਹੋ, ਮੈਨੂੰ ਚੰਗਾ ਨਹੀਂ ਲੱਗਦਾ। ਸਬਜ਼ੀ ਲੈ ਜਾਓ। ਚਲੋ ਵੀ ਏਦਾਂ ਕਰੋ, ਲਾ ਦੋ ਕਰ ਦੋ ਮੰਜਾ, ਸਬਜ਼ੀਆਂ ਨਹੀਂ ਭਰ ਦੋ ਅੱਜ ਫੇਰ।
ਆਹ ਦੇਖੋ, ਮੈਨੂੰ ਕਹਿੰਦੇ ਕਿ ਤੂੰ ਏਦਾਂ ਫੜ ਕੇ ਰੱਖ ਤੇ ਮੈਨੂੰ ਖਾ ਲੈਣ ਦੇ। ਇਹ ਕਿਹੜੇ ਕੰਮ ਹੋਏ ਹੈ? ਬੈਠ ਕੇ ਖਾਓ ਤਾਂ ਚੀਜ਼।
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ, ਠੀਕ ਆ। ਮੈਂ ਕੀ ਕਹਿੰਦੀ?
ਕੁੜੀਏ ਕਿੱਦਾਂ? ਉਹ ਵੀ ਠੀਕ ਆ।
ਪਾਣੀ ਚ ਪਾ ਲਿਆ। ਆ ਲੋ ਮੈਨੂੰ ਮਮ ਕਰਦਾ
ਮਟਰ ਕੱਢਦਾ ਪਿਆ ਮਨਵੀਰ ਵੀ ਨਾਲ। ਮਨਵੀਰ ਮਟਰ ਕੱਢਦਾ ਪਿਆ, ਕੰਮ ਕਰਦਾ ਅਗਲਾ ਮੁੰਡਾ, ਵਿਹਲਾ ਥੋੜੋ ਆ, ਕੰਮ ਕਰਦਾ ਅਗਲਾ, ਮਟਰ ਕੱਢਦਾ ਆ ਅਗਲਾ।
ਅੱਜ ਸਾਹ ਕਹਿੰਦਾ ਹੈ।
ਇਹ ਮੰਮੀ ਹਾਏ ਸਿਆਣੇ ਵਾਂਗੂ ਕਰਦਾ। ਉਹਦੇ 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 ਕੱਢਦਾ।
ਦੇਖੋ ਆ ਦੇ ਕੇ ਆਉਂਦੀ
ਵਾਹ ਬੇਟਾ ਵਾਹ,
ਹੈ।
ਮਾਮਾ ਕੱਢਦਾ ਆ। ਉਹ ਵਾਹ ਜੀ ਵਾਹ।
ਭਾਜੀ ਮਾੜੀ ਜਿਹੀ ਤੂੰ ਕੁਰਸੀ ਐਨੂੰ ਕਰ, ਮੈਂ ਹੀ ਬਹਿਨੀ ਆ ਤੇ ਤੂੰ ਨਹਾਇਆ ਬਿੱਕੂ, ਨਹਾ ਲਾ ਪੁੱਤ।
ਲੱਗਾ ਨਾ ਮੈਨੂੰ
ਭਾਜੀ ਨੂੰ ਵਾਲ ਕਟਾਉਣ ਵਾਲਾ ਦੇਖ ਕੋਈ ਹੈ, ਉਹ ਨਹਾਉਂਦਾ ਹੀ ਨਹੀਂ ਹੈ, ਕਹਿੰਦਾ ਮੈਂ ਪਹਿਲਾਂ ਵਾਲ ਕਟਾਉਣਾ।
ਦੇਖੇ ਦੇਖੇ ਉਹ ਦੇਖੇ। ਇਹ ਮੰਮੀ ਮੁੰਡਾ ਮਟਰ ਕੱਢਦਾ,
ਹੋਰ ਕੰਮ ਕਰਦਾ ਮੈਨੂੰ ਹਨਾ।
ਮੰਮੀ ਸਿਆਣਾ ਉਹਦੇ
ਵਾਹ, ਮੈਨੂੰ ਮਮ ਕਰਦਾ
ਇਹ ਲੈ ਤਾਂ
ਫੜਤੀ ਮਾਰ ਫਟਾਫਟ ਫੜਤੀ, ਗਾਹਕ ਆਉਣ ਵਾਲੇ ਹੀ ਆ।
ਸਿਆਣਾ ਸਿਆਣਾ।
ਹੈ, ਨੰਨੂ ਇਹਦਾ ਕੰਮ ਹੈਲੋ।
ਹਾਂਜੀ ਜੀ, ਦੀਦੀ ਹੁਣੀ ਆਏ ਸੀਗੇ, ਪਰੀ ਦੀ ਮੰਮਾ। ਅਹ ਦੀਦੀ ਕਿੱਥੋਂ ਤੁਸੀਂ?
ਪੀਲਾ ਤੋਂ, ਪੀਲਾ ਤੋਂ।
ਪਿਹਾ ਤੋਂ। ਤੇ ਮੈਂ ਬਾਹਰ ਸੀਗੀ, ਦੀਦੀ ਹੁਣੀ ਕਹਿੰਦੇ ਕਿ ਮਿਲ ਕੇ ਜਾਣਾ ਤੁਹਾਨੂੰ, ਤੇ ਮੈਂ ਹੁਣੀ ਇਹ ਬਾਹਰ ਆਈ ਆ ਤੇ ਇੱਥੇ ਸਬਜ਼ੀ ਵੀ ਲੈ ਕੇ ਗਿਆ ਸਾਡੇ ਕੋਲੋਂ ਦੀ। Thank you so much.
Okay, ਹਾਂਜੀ ਜ਼ਰੂਰ ਜ਼ਰੂਰ, ਹਾਂ ਜ਼ਰੂਰ ਜ਼ਰੂਰ, Okay bye.
ਆਇਓ ਕਦੀ ਫੇਰ, ਦੀਦੀ ਹੁਣਾਂ ਨੂੰ ਵੀ ਲੈ ਕੇ ਆਇਓ। ਹਾਂਜੀ, ਠੀਕ ਹੈ ਜੀ। ਲੋ ਜੀ, ਦੀਦੀ ਹੁਣੀ ਚੱਲੇ ਆ ਹੁਣ। ਮੰਨੂ ਸ਼ਰਾਰਤੀ ਆ ਇਹ।
ਆ ਕੇ
ਓਏ ਕੋਈ ਵੀ ਨਹੀਂ ਫੋਨ ਚੱਕਣ ਦਿਆ।
ਆ ਕੇ ਸੁੱਤੇ ਆ, ਦੁਪਹਿਰ ਆਰਾਮ ਕਰਦੇ ਪਏ ਆ।
ਉਹ ਸੁੱਤੇ ਨਹੀਂ
ਦੀ
ਚਾਚੀ ਅੱਜ ਸੀਣ ਲੱਗੀ ਸੂਟ।
ਹਾਂ, ਮੈਂ ਸਿਲਾਈ ਕਰ ਵਾਲਾ ਲੱਗੀ, ਸਿਲਾਈ ਦਾ ਕੰਮ ਖੋਲਿਆ ਨਵਾਂ।
ਲਓ ਜੀ, ਮੈਂ ਤੁਹਾਡੀ ਆਪਣੀ ਕਿਰਨ ਬਾਲਾ, ਮਸ਼ੀਨ ਚੱਲਣ ਡਈ ਆ। ਕੱਲ ਸਬਜ਼ੀ ਦਾ ਕੋਲਾ ਸਲਾਈ ਦਾ ਇਹਨਾਂ ਦਾ ਕਿਹੜਾ ਪਤਾ ਲੱਗਦਾ।
ਦੋ ਤਿੰਨ ਕੰਮ ਖੋਲ ਦੇਣੇ।
ਮੈਂ ਕੀ ਕਹਿੰਦੀ ਆ, ਕੀ ਕੀ ਕਹਿੰਦੀ ਸੀ? ਬੋਤਲ ਕੋਲਡ ਡਰਿੰਕ ਦੀ ਭਾਈ ਬੋਤਲ ਦੀ ਕੀ ਗੱਲ ਹੋਈ ਸੀ?
ਮੇਰਾ ਕੰਮ ਨਾ। ਉਹਨੂੰ ਪਤਾ ਹੈ ਮੇਰੀ ਭੂਆ ਜੂਸ।
ਇਹਦੀ ਕਿੱਡੀ ਕੁ ਲੈ ਕੇ ਭਾਈ ਇਹਦਾ ਅੱਡੇ ਕਿਤੇ ਆਈ ਬੋਲ ਰਹੀ।
ਕਿੱਡੀ ਕੁ ਬੋਤਲ ਲੈ ਕੇ ਆਵਾਂਗੇ?
ਉਹ ਕਹਿੰਦਾ ਨਾ ਅੱਜ ਤਾਂ ਭੂਆ ਜਿਆਦੀ ਕੰਜੂਸਣੀ ਹੋ ਗਈ, ਤਾਂ ਹੀ ਨਹੀਂ ਲਿਆ ਜੂਸ। ਕਹਿੰਦਾ ਭੂਆ ਜੂਸ ਪੀਣਾ।
ਵਾਲਾ ਨੂੰ ਲੈ ਕੇ ਆਉਣਾ ਸੀਗਾ।
ਵਾਲਾ ਕਿੱਥੇ ਲਿਆਉਣਾ? ਚਲੀਏ?
ਨਹੀਂ, ਉਹ ਚੱਲ ਗਿਆ ਸਕੂਲ।
ਭਾਜੀ ਨੂੰ ਜਾਣਾ ਘਰੇ, ਪੈਸੇ ਦੇਣੇ ਆ। ਭਾਜੀ ਤੋਂ ਆਪਾਂ ਲਵਾਇਆ ਇਨਵਰਟਰ।
ਲੋ ਜੀ, ਇੱਧਰ ਇਨਵਰਟਰ ਲੱਗ ਗਿਆ, ਵਧਾਈਆਂ ਦੋ ਸੋਨੀਆ ਦੀ ਨੂੰ। ਸਾਰੇ ਜਾਣੇ ਇੱਧਰ ਆਓ, ਇੱਧਰ ਆਓ।
ਇਨਵਰਟਰ ਲਵਾਤਾ ਪਰ ਹੁਣ ਇਨਵਰਟਰ ਤੋਂ ਬਾਅਦ ਕਹਿੰਦੀ ਏਸੀ ਲਵਾ ਦਿਓ।
ਆਹ ਦੇਖੋ।
ਮੈਂ ਤਾਂ ਕਿਹਾ ਸੀ ਲਵਾਉਣਾ।
ਮੈਂ ਕਿਹਾ ਤੁਸੀਂ ਰਹਿਣ ਦਿਓ।
ਭਾਜੀ, ਭਾਜੀ ਮੇਰੇ ਮੂੰਹ ਵੱਲ ਦੇਖੇ।
ਘਰੇ ਲਾ ਲਓ ਆਹ ਵਾਲੀ ਮਸ਼ੀਨ, ਆਹ ਵਾਲੀ ਮਸ਼ੀਨ ਘਰੇ ਲਾ ਲਓ। ਮੈਂ ਕਿਹਾ ਤੁਸੀਂ ਆਰਾਮ ਨਾਲ। ਇਨਵਰਟਰ ਵੀ ਲੱਗਾ ਜੀ ਘਰੇ ਤੇ ਏਸੀ ਵੀ ਲੱਗਾ ਆ।
ਇਨਵਰਟਰ ਕਿਹੜਾ ਭਾਈ ਤੇ ਲਵਾ?
ਭਾਜੀ, ਏਸੀ ਮਿਲਦਾ ਵਾ ਚੱਲਦਾ ਨਹੀਂ ਮਿਲਦਾ।
ਇਨਵਰਟਰ ਕਿਹੜਾ ਤੇਰੇ ਭਾਈ ਨੇ ਲੈ ਕੇ ਦਿੱਤਾ?
ਹੂੰ।
ਆਪਣੀਆਂ ਮਿਹਨਤਾਂ ਨਾਲ ਲਵਾਇਆ।
ਦਿਹਾੜੀਆਂ ਲਾਈਆਂ ਮਿਸਤਰੀਆਂ।
ਦਿਹਾੜੀਆਂ ਲਾਈਆਂ।
ਮਿਸਤਰੀਆਂ।
ਡੇਢ ਸੌ ਰੁਪਏ ਦਿਹਾੜੀ।
ਮੰਮੀ ਕਹਿੰਦੀ ਮੈਂ ਸੂਟ ਜ਼ਿਆਦਾ ਸੀਨੇ ਆ, ਮੈਨੂੰ ਰਹਿਣ ਦੋ ਬੈਠੇ।
ਤਰਪਾਈ
ਆਹ ਸਪੀਕਰ ਵੀ ਨਰੇਗਾ ਦੀ ਦਿਹਾੜੀ ਕਰਕੇ ਲਿਆ।
ਮੰਮੀ, ਮੰਮੀ ਨੂੰ ਟੈਨਸ਼ਨ ਪਈ ਆ ਮੈਂ ਸੂਟ ਦੇਣੇ ਆ। ਮੈਂ ਕਿਹਾ ਮੰਮੀ ਨੂੰ ਇਸ ਟੈਨਸ਼ਨ ਪਈ ਆ ਮੈਂ ਸੂਟ ਦੇਣੇ ਆ।
ਕਸਟਮਰਾਂ ਦੇ ਸੂਟ ਦੇ।
ਕਸਟਮਰ ਦੀਦੀ ਨੇ ਨਾ ਸਪੀਕਰ ਜਿਹਾ ਲੈ ਲਿਆ ਪੰਦਰਾਂ ਸੌ ਦਾ, ਕਿੰਨੇ ਦਾ ਬਾਅਦ ਯਾਰ ਇਹਦੀ ਆਵਾਜ਼ ਨਹੀਂ।
ਮੈਨੂੰ ਪਤਾ ਕਹਿੰਦੀ ਕਹਿੰਦੀ ਹਾਏ ਮੈਂ ਸਪੀਕਰ ਲੈ ਲਿਆ, ਮੇਰਾ ਦਿਲ ਜਿਹਾ ਦੁਖੀ ਜਾਂਦਾ।
ਪੈਸੇ ਗਾਹਕ ਦੇ ਕੇ ਖਰਚ ਲਏ।
ਇਹਨੇ ਨਾ ਉਹ ਇਹਨੇ ਨਾ ਦੇਖਿਆ ਲੋਟਰੀ ਜੀ ਪਾਉਂਦੇ ਆ।
ਆਹ ਦੇਖੋ ਨਿੱਕੇ ਪਿੱਕੇ ਕਿੱਧਰੋਂ ਆਏ।
ਹਜ਼ਾਰ ਰੁਪਏ ਦਾ ਇਹ ਗੱਲ ਪਾ ਗਿਆ ਉਹ ਤੇਰੇ ਬਾਕੀ।
ਦੋ ਚਾਹੀਦੇ ਆ ਯਾਰ।
ਕਮਾਈ ਨਾ ਹੌਲੀ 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 ਹੌਲੀ।
ਹਾਂਜੀ, ਆ ਗਏ। ਅੱਛਾ, ਦੇ ਦੋ ਫੇ। Thank you.
ਲਿਆ ਕੱਪਾਂ 'ਚ ਬੜਾ।
ਟੈਟੂ ਬਿੱਕੂ, ਉਹ ਹੀ ਇਹਦੇ- ਉਹ ਕਰੀਏ ਜਿਹੜਾ ਫਲਾਵਰ ਜਿਹਾ ਬਣਦਾ।
ਆ ਲਓ। ਭਾਜੀ ਆਹੋ ਯਾਰ, ਇਹ ਤਾਂ ਖੁੱਲਦੀ ਹੁੰਦੀ ਏ, ਇਹਦਾ ਫੁੱਲ ਬਣਦਾ ਆ ਇੱਥੇ। ਇੱਥੋਂ ਪਤਾ ਨਹੀਂ ਇੱਥੋਂ ਖੋਲ ਕੇ ਨਾ ਇਹਦਾ ਫੁੱਲ ਬਣਦਾ ਭਾਜੀ। ਦੇਖੀ ਦੇ ਵੀਡੀਓ, ਇਹਦਾ ਫੁੱਲ ਬਣਦਾ ਭਾਜੀ। ਇੱਥੋਂ ਭਾਜੀ ਖੋਲ ਕੇ ਆ ਪਹਿਲਾਂ ਨਾ ਇੱਕ ਸਿੰਗਲ ਲਾਈਨ ਕਿੱਦਾਂ ਜਾਂਦੀ ਭਾਜੀ, ਉਹ ਵੀ ਇਦਾਂ ਨਾ ਫੁੱਲ ਬਣ ਜਾਂਦਾ ਇਹਦਾ ਕੋਕ ਦਾ।
ਹਾਂ, ਮੈਂ ਵੀ ਦੇਖਿਆ ਸੀ ਕਿ ਕਹਿੰਦੇ ਬੋਟਲ ਫ੍ਰੀ ਪਾਰਟੀ ਇਹਦੀ ਤਾਂ ਬੋਤਲ ਫ੍ਰੀ ਮਿਲਦੀ।
ਆਹ ਦੇਖੋ, ਇੱਕ ਮਿੰਟ, ਆ ਲਿਖਿਆ ਤੁਸੀਂ ਫਲਾਵਰ ਇਹਦਾ ਕਿੱਦਾਂ ਬਣਾ ਸਕਦੇ ਹੋ। ਆਹ ਦੇਖੋ।
ਆਹੋ, ਪੰਜਾਬੀ ਲਿਖਿਆ।
ਪੰਜਾਬੀ।
ਧੱਕਾ।
ਤੁਸੀਂ ਫਲਾਵਰ ਕਿੱਦਾਂ, ਆਹ ਲਿਖਿਆ ਫਲਾਵਰ ਬਣਿਆ।
ਫ੍ਰੀ ਮਿਲਣੀ ਸੀ ਕੋਈ।
ਉਹ ਆਹੋ, ਤੀਹ ਰੁਪਏ ਵਾਲੀ ਪਾਣੀ ਦੀ ਬੋਤਲ ਮੈਂ ਕਿੱਥੋਂ ਲਿਆਂਦੀ ਅੱਜ?
ਨਹੀਂ ਦਿੱਤੀ ਨਹੀਂ।
ਆਹ ਲੈ ਲੈ, ਕਿੱਲੇ ਲੈ ਗਿਆ।
ਘੱਟ ਦਿੱਤੇ ਹੋਣੇ ਤੀਹ ਰੁਪਏ ਦੇ।
ਕਿੰਨੇ ਦੀ ਮਿਲੀ?
ਜੇ ਪੁੱਛ ਲੈਂਦੇ।
ਇਹ ਲੀਟਰ ਦੀ ਬੋਤਲ ਆਉਂਦੀ ਆ ਹੁਣ।
ਆਹ ਇਹ ਪਲੱਸ ਵਨ।
ਆ ਸੌ ਰੁਪਏ ਦੀ ਆਉਂਦੀ ਨਾ ਹੁਣ।
ਕਿੱਲੇ।
ਤੇ ਪੰਜਾਹ ਰੁਪਏ ਦੀ ਮਿਲੀ ਹੈ।
ਪੰਜਾਹ ਰੁਪਏ ਦੀ ਮਿਲੀ, ਪੰਜਾਹ ਰੁਪਏ ਦੇਣ ਵਾਲੇ ਹੈਗੇ ਆ।
ਸਾਡੇ ਪਿੰਡ ਨਹੀਂ ਇੰਨੀ ਸਸਤੀ ਹੈਗੀ।
ਸਸਤੀ ਹੈ ਗੱਲ।
ਮੈਂ ਬਾਹਰ ਕਿੱਥੇ ਤੁਹਾਨੂੰ ਇਹਦਾ ਫੁੱਲ ਬਣਾ ਕੇ ਦਿਖਾਈਏ।
ਉਰੇ ਆ ਮੇਰੇ ਕੋਲ। ਕਸ਼ਮੀਰੇ ਬਹਿ ਜਾ।
ਬਿੱਕੂ, ਇਹ ਕੋਲ ਲਕੀਰ ਜਿਹੀ ਆਉਂਦੀ ਆ।
ਦੋ ਮਿੰਟ ਦੇ ਵੀ ਵੀ ਹੋ ਗਿਆ
ਬਿੱਕੂ ਲੈ ਲਓ, ਬਿੱਕੂ ਨੇ ਲਾ ਕੇ ਉਹ ਮਾਰਿਆ।
ਬਿੱਕੂ ਲੈ ਲਓ।
ਯਾਰ।
ਬਿੱਕੂ ਏਦਾਂ ਨਹੀਂ।
ਨੇਹਾ ਦਾ ਬਿੱਕੂ, ਇਹ ਨੇਹਾ ਦਾ ਨੰਬਰ ਤਾਂ ਮੈਨੂੰ ਸੈਂਡ ਕਰੋ।
ਵਿਕਰਮ
ਕੁੜੀ ਦਾ ਹਾਲ ਚਾਲ ਪੁੱਛੇ ਕਿੱਦਾਂ ਦਾ।
ਇਹਦਾ ਫੁੱਲ
ਉਹ ਮੈਂ ਕਿਹਾ ਤੂੰ ਕਰ ਦੇ।
ਚੱਲ ਬਣ ਗਿਆ, ਰਹਿਣ ਦੇ ਗੁਲਾਬ ਦਾ ਫੁੱਲ।
ਚੱਬ ਕੇ ਛੱਡ ਦੋ ਹੈ।
ਗੋਭੀ ਦਾ ਫੁੱਲ ਬਣ ਗਿਆ।
ਬਣ ਗਿਆ ਫਲਾਵਰ।
ਚੱਲ
ਹੋਰ ਬਿਕਰਮ ਨੇ ਬਣਾਤਾ ਬਹੁਤ ਸੋਹਣਾ।
ਲੋ ਜੀ, ਬਣ ਗਿਆ ਫੁੱਲ। ਕਿੱਦਾਂ ਲੱਗਾ ਤੁਹਾਨੂੰ ਫੁੱਲ, ਕਮੈਂਟ ਕਰਕੇ ਜ਼ਰੂਰ ਦੱਸਿਓ।
ਚਾਚੀ ਤੇ ਨਾ ਬਾਹ ਪਤਾ ਨਹੀਂ ਹੈ।
ਮੈਂ ਤੈਨੂੰ ਦੱਸ ਵੀ ਦੇਣਾ ਕਿੱਦਾਂ ਬਣਨਾ ਹੈਗਾ, ਤੈਨੂੰ ਨਜ਼ਰ ਨਹੀਂ ਆਇਆ।
ਪਤਾ ਨਹੀਂ ਇੱਥੋਂ ਉਹ ਬਣਾਉਂਦੇ ਯਾਰ ਇਦਾਂ ਕਰਕੇ।
ਉਹ ਨਾ ਉਦਾਂ ਹੀ ਹੁੰਦੀ ਫੇਕ ਹੀ ਮੇਰੇ ਖਿਆਲ।
ਉਹ ਕਸਟਮਾਈਜ਼ ਹੋਣੀ ਆ ਬੋਤਲਾਂ।
ਹਾਂ, ਕਸਟਮਾਈਜ਼ ਬੋਤਲਾਂ ਹੋਣੀਆਂ ਉਹ, ਕਸਟਮਰ ਬੋਤਲਾਂ ਹੋਣੀਆਂ ਉਹ।
ਵਿਕਰਮ, ਉੱਪਰ ਗੈਸ ਸਾਰੀ ਨਿਕਲ ਜਾਣੀ ਆ।
ਨਹੀਂ। ਫੇ ਆਪਾਂ ਨੂੰ ਫੇਕ ਬੁਲਾਉਂਦੇ ਪਏ ਜੋ ਕਸਟਮਰ ਆ।
ਆਹ ਦੱਸੋ ਕਿਹੜਾ ਡਰਿੰਕ ਹੈ?
ਇਹਨਾਂ ਨੂੰ ਦੱਸੋ ਕਿਹੜੀ ਡਰਿੰਕ ਹੈ।
ਆਹ ਦੱਸੋ ਕਿਹੜੀ ਡਰਿੰਕ ਆ।
ਪਹਿਲਾਂ ਇੱਕ ਦੇ ਲਾ, ਇੱਕ ਸਟਿੱਕਰ ਇੱਕ ਸਟਿੱਕਰ ਬਦਲੀ ਦੇ ਲਾ, ਸਾਰਾ ਲੁੱਕ ਹੀ ਚੇਂਜ ਹੋ ਗਈ, ਜ਼ੀਰੋ ਹੋ ਗਈ।
ਅੱਧਾ ਜੇ ਦੁਕਾਨ ਵਾਲਾ ਆਪਾਂ ਨੂੰ ਕਹੂਗਾ, ਕਦੀ ਵੀ ਨਹੀਂ ਲੈਣੀ। ਇੱਕ ਇਹਦਾ ਸਟਿੱਕਰ ਲਾ ਦਿੱਤਾ ਤੇ ਇਹਦੀ ਵੈਲਿਊ ਕੀ? ਜ਼ੀਰੋ। ਲੈਣਾ ਨਹੀਂ ਕਹਿਣਾ ਬੱਚੇ, ਪਤਾ ਨਹੀਂ ਕੀ ਹੋਇਆ, ਕਾਲਾ ਦੇ ਲਿਆ।
ਆਹ ਦੇਖ ਲਓ ਇਹਨਾਂ ਦੇ ਕੰਮ।
ਲੁੱਕ ਹੀ ਸਾਰੀ ਚੇਂਜ ਹੋ ਗਈ, ਦੇਖ ਲਓ।
ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ।
ਉਹਨਾਂ ਨੇ ਸਫਾਈ ਕੀਤੀ ਔਰ ਇਹਨਾਂ ਦਾ ਕੰਮ ਦੇਖ ਲਓ।
ਫੋਨ ਕਿਆ ਕੋਕ ਕੋਕ ਹੈਗੀ ਆ।
ਆਹ ਕੀ ਕਰਦੇ ਪਏ ਤੁਸੀਂ?
ਇਹ ਵੀ ਕੋਕ ਪੀਣ ਆਇਆ।
ਤੂੰ ਦੁਕਾਨ ਚ
ਦਾਦੀ ਨੂੰ ਕਹਿ ਦੋ।
ਇਹਨੂੰ ਪਤਾ ਲੱਗ ਗਿਆ ਜੂਸ, ਕਹਿੰਦਾ ਪੂਰੀ ਜੂਸ।
ਬਾਹਰ ਹੀ ਪਤਾ ਇਹਨੂੰ।
ਇਹਨੂੰ ਪਤਾ ਹੀ ਤੇ ਜੂਸ ਮਿਲਦਾ ਆ।
ਆਹ।
ਮੈਨੂੰ ਕਹਿ ਆਲੂ ਲੋ।
ਉਦੋਂ ਮੈਂ ਇਹਨੂੰ ਕਿਹਾ, ਮੈਂ ਇਹਨੂੰ ਗੱਡੀ 'ਚ ਬਿਠਾ ਕੇ ਤੇ ਕਹਿੰਦਾ ਹੁਣ ਨਿੱਕੀ ਨਿੱਕੀ ਜਿਹੀ ਨਿੱਕੀ ਜਿਹੀ ਖੁਸ਼ੀ ਦੀ ਪਾਰਟੀ ਕਰਨ ਦੇ ਆ।
ਭਾਈ ਭਾਈ ਥੋੜਾ ਜਿਹਾ ਪੀ ਲਓ।
ਹੈ ਭਾਬੀ,
ਥੋੜਾ ਪੀ ਲੈਣਾ।
ਹਾਂਜੀ।
ਨਿੱਕੀ ਜਿਹੀ ਖੁਸ਼ੀ ਪਾਰਟੀ ਕਰਨ ਦੇ ਆ, ਨਿੱਕੀ ਜਿਹੀ ਨਿੱਕੀ ਜਿਹੀ ਇੱਕ ਖੁਸ਼ੀ ਆ ਸਾਨੂੰ।
ਆਹੋ।
ਦੱਸਾਂਗੇ ਹੁਣ ਜਲਦੀ।
ਸਹੀ ਗੱਲ ਆ।
ਬਾਅਦ ਚ ਦੱਸਾਂਗੇ ਹੌਲੀ ਹੌਲੀ,
ਪਾਰਟੀਆਂ ਬਹੁਤ ਤਕੜੀਆਂ ਹੋਣ ਡਈਆਂ।
ਜਲਦੀ ਦੱਸਦੇ ਆ।
ਜਲਦੀ ਜਲਦੀ ਦੱਸਾਂਗੇ।
ਬਰਥਡੇ ਕਿਹਦਾ ਅੱਜ?
ਕਿੰਨੇ ਸਾਲਾਂ ਬਾਅਦ ਸੁਪਨਾ ਹੋਇਆ ਪੂਰਾ?
ਨਹੀਂ, ਇਹ ਵਿਕਰਮ ਨੇ ਭਰਨੀ ਚਾਹੀਦੀ ਸੀ।
ਦਸ ਸਾਲਾਂ ਬਾਅਦ।
ਦਸ ਸਾਲ ਨਹੀਂ, ਜ਼ਿਆਦਾ ਹੀ ਹੋ ਗਏ।
ਹਾਂ, ਫੇਰ ਕੀ ਆਇਆ, ਮੇਰਾ ਭਰਾ ਹੀ ਆ।
ਦੀਦੀ, ਕਿੰਨਾ ਸਾਲ?
ਚਾਚੀ ਕਹਿੰਦੀ ਵਿਕਰਮ ਨੂੰ ਖੁਸ਼ੀ ਕਰਨੀ ਚਾਹੀਦੀ, ਮੈਨੂੰ ਵੀ ਚਾਹੀਦੀ ਮੇਰੇ ਭਰਾ ਨੇ।
ਆ ਆ ਦੀਦੀ, ਕਿੰਨੇ ਸਾਲ ਹੋ ਗਏ ਭਲਾ ਆਪਾਂ ਨੂੰ ਉ- ਉਦੋਂ ਦਾ?
ਮੈਨੂੰ ਲੱਗਦਾ ਸੱਤ ਕੁ ਸਾਲ ਹੋ ਹੀ ਗਏ ਨਾ।
ਸੱਤ ਸਾਲ ਨਹੀਂ, ਜ਼ਿਆਦਾ ਹੀ ਹੋ ਗਿਆ ਦੀਦੀ, ਅੱਠ ਕੁ ਸਾਲ,
ਜ਼ਿਆਦਾ ਹੋ ਗਏ ਆ।
ਨਹੀਂ ਚਾਚੀ, ਸੱਤ ਨਹੀਂ ਚਾਚੀ, ਮੇਰੇ ਵਿਆਹ ਤੋਂ ਬਾਅਦ ਹੋਇਆ, ਨੌ ਨੌਵਾਂ ਸਾਲ ਦਾ ਮੇਰੇ ਵਿਆਹ ਨੂੰ।
ਨਹੀਂ ਆ, ਵਿਆਹ ਨੌ ਸਾਲ
ਨੌ ਦਸ ਸਾਲ ਹੋ ਗਏ ਆ,
ਇਹ ਵਿਆਹ ਤੋਂ ਬਾਅਦ
ਨਹੀਂ
ਦਸ ਕੁ ਸਾਲ ਹੋ ਗਏ,
ਨਹੀਂ, ਬਾਅਦ ਦਾ
ਵਿਆਹ ਨਹੀਂ ਨਹੀਂ ਬਾਤ ਹੈ ਪੰਜ ਛੇ ਕੁ ਸਾਲ, ਸੱਤ ਸਾਲ ਤਾਂ ਹੋ ਹੀ ਗਏ।
ਛੇ ਸੱਤ ਸਾਲ
ਸੱਤ ਕੁ ਸਾਲ ਬਾਅਦ ਹੋ ਗਏ।
ਸੱਤ ਸਾਲ, ਮੁੰਡਾ ਮੇਰਾ ਡੇਢ ਕੁ ਸਾਲ ਦਾ ਸੀਗਾ।
ਉਹ ਦੇ ਸੱਤਾਂ ਸਾਲ, ਉਹ ਪਤਾ ਨਹੀਂ ਕਦੋਂ ਹੋਣਾ ਤਿਆਰ।
ਜਦੋਂ ਤੁਸੀਂ
ਬਾਕੀਆਂ ਨੂੰ ਸ਼ੇਅਰ ਕਰ, ਮੂੰਹ ਲਾ ਕੇ ਬਹਿ ਗਿਆ।
ਹੈਗਾ।
ਆਪਣਾ ਹੀ।
ਸਵਾਦ ਨਹੀਂ ਹੈਗਾ ਇਹਦਾ।
ਖੁਸ਼ੀ ਖੁਸ਼ੀ ਮਨਾ।
ਸਵਾਦ ਦੇਖੋ ਕਿੱਦਾਂ ਦਾ ਸਵਾਦ।
ਤੂੰ ਬੋਲ ਦਿੱਤਾ ਨਾ, ਘੁਮਾਤਾ ਉਹਨਾਂ।
ਪੀ ਲਾ, ਪੀ ਲਾ।
ਹੂੰ
ਹਾਂ ਤੇ ਦੇਖ ਲਾ ਹੁਣ ਪੀਵੋ।
ਮਨਵੀਰ, ਅੰਦਰ ਆ ਜਾ।
ਜਾਂ ਫਿਰ ਸਟਿੱਕਰ ਲਾ ਤਾ।
ਮੰਨੂ, ਆ ਕਿੱਥੋਂ ਲੈ ਕੇ ਆਇਆ
ਇਹ ਨਾ ਧੁੱਪੇ ਖੜੀਆਂ ਬਾਹਰ।
ਇਹਨੂੰ ਪਤਾ ਨਾ ਕੈਲਰੀਆਂ ਦਾ।
ਨਹੀਂ, ਇਹ ਧੁੱਪੇ ਖੜੀਆਂ ਬਾਹਰ ਤੇ ਮੈਂ ਨਹਾ ਕੇ ਨਿਕਲੀ ਬਾਥਰੂਮ ਚ, ਇਹਨਾਂ ਨਾਲ ਗੱਲਾਂ ਕਰਨ ਦੀ।
ਹੈ? ਕਿੱਥੋਂ ਕਿੱਥੋਂ ਤੇਰੀ?
ਹਾਏ, ਮੈਂ ਕਿਹਾ ਤੁਸੀਂ ਬਾਹਰ ਹੀ ਖੜੇ ਆ, ਅੰਦਰ ਆ ਜਾਓ।
ਬਚ ਗਿਆ, ਬਚ ਗਿਆ, ਬਚ ਗਿਆ।
ਕਹਿੰਦੀ ਹਾਏ ਤੁਹਾਡੇ ਆ ਕੇ ਮੈਂ ਕਾਹਦੀ?
ਇਹਨੇ ਕਿਹੜੀ ਵਧਾਈ ਦਿੱਤੀ ਦੇ ਲਾ ਮੈਂ ਤਾਂ ਕਿਹਾ ਮੈਂ ਦੇਖ
ਹਾਸੇ ਵਾਲੀ ਬੀਬੀ ਕਿਵੇਂ ਹੋ?
ਆ ਸਾਡੀ ਗੈਪ ਹੋ ਗਈ।
ਇਹ ਉਹ ਵਲੋਗ ਬਣਾਉਂਦੇ ਆ।
ਉਹ ਮੇਰੀ ਮੇਰੀ ਦਰਾਣੀ ਮੈਨੂੰ ਉਡੀਕਦੀ ਆ ਰੋਜ਼, ਕਹਿੰਦੀ ਆਉਂਦੀ ਨੀ।
ਨਹੀਂ, ਸਹੀ ਗੱਲ ਆ ਚਾਚੀ, ਤੂੰ ਆ ਜਾ।
ਜਠਾਣੀ ਜਠਾਣੀ ਮੇਰੀ ਹੈ, ਕੋਈ ਨੀ ਆਉਂਦੀ।
ਮੰਮੀ ਇੱਕ ਦਿਨ ਕਰਦੀ ਸੀ, ਮੰਮੀ ਕਹਿੰਦੀ ਹੁਣ ਤਾਂ ਆਉਂਦੀ ਨਹੀਂ, ਸੁਪਨਾ ਹੀ ਹੋ ਗਿਆ ਇਹ ਤਾਂ।
ਸੱਚੀ ਮੈਂ ਰੋਜ਼ ਚੱਲ ਜਾਂਦੀ ਹੁੰਦੀ ਸੀ ਤੇ ਮੈਂ ਦੌੜੀ ਜਾਣਾ।
ਨਹੀਂ ਯਾਰ, ਤਾਈ ਨੂੰ ਮਿਲ ਕੇ ਆਉਣਾ ਚਾਹੀਦਾ।
ਜਾਂਦੀ ਹੁੰਦੀ ਸੀ, ਮੈਂ ਵੀ ਚਲੀ ਜਾਂਦੀ ਹੁੰਦੀ ਸੀ।
ਹਾਂ, ਮੈਂ ਵੀ ਤੂੰ ਇੱਥੇ ਬਣਾ ਲਿਆ ਪੈਣੀ ਆ, ਤੂੰ ਇੱਥੇ ਨਾ ਡੈਸ ਸੀ।
ਨਹੀਂ ਨਹੀਂ, ਤਾਈ ਨੂੰ ਮਿਲ ਕੇ ਆਉਣਾ ਚਾਹੀਦਾ। ਮੰਮੀ ਜਦੋਂ ਹੁਣ ਆਏ ਤਾਈ ਨੂੰ ਪੱਕਾ ਮਿਲ ਕੇ ਆਇਓ, ਠੀਕ ਆ?
ਹਾਂ, ਮੈਂ ਤਾਂ ਕਿਹਾ ਹੀ ਚੱਲਦੇ ਜਾਣਾ।
ਤੁਸੀਂ ਤਾਂ ਸਾਡੀ ਤਾਂ ਚਾਚੀ ਨੂੰ ਬੰਨ ਹੀ ਲਿਆ ਆਪਣੇ ਨਾਲ ਹੀ ਵਿਚਾਰੀ ਨੂੰ।
ਹੁਣ ਆਏ ਨੂੰ ਸਬਜ਼ੀ ਦਾ ਪਾ ਲਿਆ।
ਤੁਸੀਂ ਤਾਂ ਪੱਕੀ ਬੰਨ ਲਿਆਇਆ ਵਿਚਾਰੀ ਨੂੰ।
ਮੈਂ ਭੱਜੀ ਆਉਣਾ ਭੱਜੀ।
ਮੇਰੇ ਤਾਂ ਦੁਕਾਨ ਤੇ ਵੀ ਆ ਜਾਂਦੀ।
ਹੁਣ ਵੀ ਭੱਜੀ ਆਇਆ ਕਰੋ।
ਹੁਣ ਤਾਂ ਆ ਜਾਣਾ ਲਾਗੇ।
ਨਹੀਂ ਤਾਂ ਗਰਮ
ਹੂੰ।
ਆ
ਬੜੇ।
ਸਾਫ਼ ਹੋ ਜਾਂਦਾ ਹੈ, ਫੇਰ ਵੀ ਸਾਫ਼ ਹੋ ਜਾਂਦਾ।
ਉਹਦਾ ਕਿਹੜਾ ਪੀਂਦੇ ਨਹੀਂ ਹੈ।
ਆ ਬਸ ਕਰਿਆ ਕਰ, ਢਿੱਡ ਨਿਕਲਣਾ।
ਭਾਬੀ, ਭਾਜੀ ਕਹਿੰਦੇ ਤੁਸੀਂ ਸਾਨੂੰ ਐਵੇਂ ਕੋਕ ਪਿਲਾਈ, ਮਿੱਠਾ ਪਿਲਾਇਆ।
ਭਾਬੀ, ਤੁਹਾਨੂੰ ਪਤਾ ਹੀ ਹੈ, ਨਹੀਂ ਪੀਂਦੇ ਭਾਈ ਤਾਂ ਚਾਰ ਸੌ ਦੇ ਲੱਗ।
ਮੁੜ ਕੇ ਮੱਥਾ ਟੇਕਣ ਫੇਰ ਦੁਬਾਰਾ।
ਤੁਸੀਂ ਚੱਲੇ ਹੋ?
ਓਦਾਂ ਹੀ ਭਾਜੀ ਜ਼ਿਆਦਾ ਹੀ ਓਵਰ ਰਿਐਕਟ ਕਰਨ ਦੇ।
ਠੀਕ ਆ ਦੀਦੀ।
ਚੰਗਾ ਬਾਏ।
ਅ, ਤੁਸੀਂ ਰੋਣੇ ਪਏ ਆ?
ਮੈਂ ਵੀ ਆ ਕੇ ਮੱਥਾ ਟੇਕਣਾ।
ਨਹੀਂ, ਮੇਰੇ ਅੱਖਾਂ 'ਚ ਪਾਣੀ ਆਉਂਦਾ, ਬਿਮਾਰ ਹੋਈ ਆ।
ਦਵਾਈ ਲੈਣੀ ਸੀ।
ਟਾਈਮ ਕਿੱਥੇ ਆ?
ਲੈ ਚੱਲੋ।
ਹੁਣ ਜਾ ਕੇ ਥੋੜਾ।
ਕੁੜੀ ਠੀਕ ਆ ਜੋ ਲਾਡੀ?
ਜਾਤੇ ਪੀ ਲਈ ਸਾਰੇ।
ਹੋਰ ਠੀਕ ਆ।
ਨਿਆਣੇ
ਪੀ ਲੋ,
ਸਾਰੇ ਠੀਕ ਆ।
ਪੀ ਲੋ।
ਪੀ ਲੈਣਾ ਸੀ ਤਾਂ ਪੀ ਲੈ।
ਤੁਸੀਂ ਪੀ ਲਓ, ਮੈਂ ਤੁਸੀਂ।
ਦੇਖਦੇ ਅਸੀਂ ਵਿਕਰਮ ਪਰ।
ਮੈਂ ਤਾਂ ਅੱਗੇ ਤੱਕ
ਨੰਨੂ, ਮੈਂ ਨੰਨੂ ਨੂੰ ਅੱਜ ਪਾਪ ਹੋ ਜਾਂਦਾ ਹੈ ਮੇਰੇ ਪੁੱਤ।
ਭੁੱਲੀ ਭਾਈ ਤਾਂ ਕਿ ਨਹੀਂ?
ਓਏ ਓਏ ਓਏ, ਬਾਬਾ ਕੱਢ ਇੱਕ ਕੱਢ ਬਾਬਾ।
ਨਹੀਂ, ਅੱਜ ਭੜਤੇ ਵਾਲੇ ਪਤਾ ਨੀ ਖਾਂਦੇ, ਵੇਖਣਾ ਕਹਿੰਦਾ ਭੜਥਾ ਬਣਾਉਣਾ।
ਤਾਂ ਉਹ ਤਾਂ ਮੰਮੀ ਤੋਂ ਲਿਆ ਲਿਆ ਕੇ ਵੇਚੀ
ਹਾਏ
ਹੈਂ, ਭੜਥਾ ਬਣਾਉਣਾ ਮੇਰੇ ਹਿਸਾਬ ਨਾਲ ਤਾਜ਼ੇ
ਜਾ ਲਿਆ।
ਆ ਆਏ ਹਾਏ, ਮਿੱਠਾ ਲੱਗ ਗਿਆ।
ਤਾਜ਼ੇ ਲਿਆਈ ਸੀ। ਮੈਂ ਸ਼ਾਇਦ ਵਿਕਰਮ ਆਉਂਦੀ ਇੱਕ ਦਿਨ ਖਰੀਦੀ ਗਈ।
ਨੋ, ਸਾਡਾ ਸ਼ਰਾਰਤੀ ਮੁੰਡਾ।
ਇਹ ਬੰਦ ਗੋਭੀ, ਫੁੱਲ ਗੋਭੀ ਆਂਦੀ,
ਲੈ ਚਲੋ।
ਭਾਬੀ, ਭਾਜੀ ਨੂੰ ਲੈ ਜਾਓ।
ਕੀ ਕਹਿੰਦੀ?
ਲਸਣ ਆਂਦਾ, ਕੇਲੇ ਆਂਦੇ।
ਕੇਲੇ ਵੀ ਲੱਗ ਜਾਂਦੇ
ਕੀ ਕਹਿੰਦੀ?
ਕੇਲੇ ਹੈਂ,
ਹੋਣੇ ਨਾ ਚਾਚੀ?
ਅੱਛਾ ਚੱਲ ਚਲੋ ਚਲੋ ਚਲੋ।
ਕੇਲੇ ਤਾਂ ਸਵੇਰ ਦੇ ਪਤਾ ਨੀ ਵਿਕ ਵੀ ਗਏ, ਮੈਂ ਇੱਕ ਦੋ ਬਾਟੀਆਂ
ਆਓ ਮੈਨੂੰ A B C ਸੁਣਾ ਦੋ।
ਪਤਾ ਕਿਉਂ ਕੇਲੇ
ਰਹਿ ਗਈਆਂ।
A
ਲੋਕੀ ਬਾਟੇ ਬੁੱਟੇ ਜਾਂਦੇ ਹੈ ਨਹੀਂ ਫਰੂਟ।
ਉਹ ਵੀ ਨਿਕਲੇ
A
ਆਹੋ।
ਨਹੀਂ, ਉਹ ਪਿਆ ਕੇ ਉਹ ਹਾਂ ਡੇਰੇ ਵਾਲਾ ਇਹ ਵੀ।
B C D
ਹੁਣ ਜੂਸ ਲੋਕੀ ਖੱਟਾ ਖੁੱਟਾ ਨਹੀਂ ਲਿਆਉਂਦੇ ਮਾਤਾ ਜੀ।
ਅਰਬੀ ਵਿਕਦੀ ਨਹੀਂ, ਅਰਬੀ ਫੇਰ ਅੱਜ ਆਂਦੀ।
D E.
ਅਰਬੀ
ਅੱਜ ਵਿਕਦੀ ਨਹੀਂ।
Manu no.
ਵਿਕਦੀ ਆ,
ਚਲ ਵਨ ਟੂ ਸੁਣਾ ਦੇ।
ਫੇਰ ਦੁਬਾਰੇ ਅੱਜ ਆਂਦੀ।
ਵਨ। ਮੈਨੂੰ ਵਨ ਟੂ ਸੁਣਾ ਦੇ।
ਅੱਜ ਚਾਚੀ ਗਈ ਸੀ।
ਮੈਂ ਗਈ ਤੇ ਮੈਂ
ਬੋਲੋ ਵਨ, ਬੋਲੋ ਵਨ,
ਮੈਂ ਕਿਹਾ ਗਰਮ ਕਰਨਾ ਹੀ, ਚੱਲ ਉੱਧਰ ਵੀ ਗੇੜਾ ਕੱਢੀ।
ਦੁਪਹਿਰ ਨੂੰ ਚੱਲ ਪੈਂਦੇ ਆ।
ਬੋਲੋ ਵਨ, ਬੋਲੋ ਵਨ।
ਮੈਂ ਨੂੰ ਤਾਂ ਬਹਿਣ ਤਾਂ ਮੈਂ ਵਿਕਰਮ ਕਹਿੰਦਾ ਮੈਂ ਜਾਣਾ।
ਉਹ ਤੇ ਲੋਹਾ ਲੱਗਾ ਰਿਹਾ ਪਿਆ ਦਿੱਤਾ ਜਾ ਕੇ।
ਮੈਨੂੰ ਮੈਂ ਬੁਲਾਉਣਾ ਨਹੀਂ ਫੇ। ਬੋਲੋ ਵਨ।
ਨਹੀਂ, ਜਦ ਦੁਪਹਿਰ ਨੂੰ ਰੈਸਟ ਕਰ ਲਈ ਜੇ।
ਮੈਨੂੰ ਬੋਲੋ ਵਨ ਟੂ।
ਮੈਂ ਰੇਹੜੀ ਬਣਾਉਣੀ ਆ, ਕਾਲੂ ਜਾਂਦਾ ਨਹੀਂ ਰੇਹੜੀ ਦੁਕਾਨ ਤੇ।
ਹੁਣ ਇਧਰੋਂ ਸਾਈਡ ਤੋਂ ਕਿਤੋਂ ਪੱਧਰ ਕਰਦੇ ਆ ਇੱਕ।
ਤੇ ਮੁੰਡਾ।
ਮੈਂ ਕਿਹਾ ਮੈਂ ਡਰਾਉਂਗੀ ਮੰਮੀ ਨੂੰ।
ਹਾਂ, ਗਰਮੀ ਬਹੁਤ ਹੋਈ ਹੈ।
ਹੈਂ, ਲਾਈਟ ਵੀ ਨਹੀਂ ਹੈਗੀ।
ਗਰਮੀ
ਚਲ ਗਈ।
ਉੱਪਰ ਚੜ੍ਹਨ ਇਨਵਰਟਰ ਤੇ ਚੱਲ ਜਾਣਾ ਪੱਖਾ, ਉਹ
ਲਾਈਟ ਤਾਂ ਕਦੋਂ ਦੀ ਗਈ ਆ।
ਇੱਥੇ ਬਹਿ ਜਾ ਬਾਹਰ ਹਵਾ
ਨਹੀਂ ਆਉਂਦੀ।
ਹੈਂ,
ਇੱਥੇ ਲੱਗਦੀ ਮਾੜੀ ਹਵਾ।
ਪੱਖਾ ਚੱਕ ਕੇ ਨਹੀਂ ਲਿਆ ਹੁੰਦਾ ਉੱਪਰੋਂ।
ਉੱਥੇ ਬੈਠ ਜਾ, ਅੰਦਰ ਠੰਡਾ ਆ।
ਅੰਦਰ ਸਾਫ਼ ਹੋ ਪਈਆਂ ਸਬਜ਼ੀਆਂ।
ਫੜੋ ਨਿੰਬੂ ਪਾਣੀ।
ਮਾਮੇ ਨੂੰ ਵੀ ਦੇ ਦੇ ਇੱਕ ਗਲਾਸ ਆਵਾ।
ਭਾਜੀ ਲੈ ਭਾਜੀ।
ਹੁਣ ਆ ਵਿਕਰਮ ਲਈ ਨਿੰਬੂ ਪਾਣੀ ਲੈ ਕੇ ਜਾਈਏ, ਦੇਖਦੇ ਆ ਉੱਠਦੇ ਕਿ ਨਹੀਂ, ਕਿਉਂਕਿ ਸੁੱਤੇ ਮੈਨੂੰ ਲੱਗਦਾ ਗੂੜ੍ਹੀ ਨੀਂਦ 'ਚ ਹੀ ਆ। ਸਵੇਰ ਦੇ ਚਾਰ ਵਜੇ ਦੇ, ਪੰਜ ਵਜੇ ਦੇ ਉੱਠੇ ਹੋਏ ਆ। ਬਿੱਕੂ ਆ ਲੋ, ਬਿੱਕੂ ਆ ਲੋ, ਕਿੱਥੇ? ਪੀ ਲੋ ਪਹਿਲਾਂ। ਅਸੀਂ ਤੇਲ ਚਾਵਾਂ।
ਆਹੋ, ਤੇਲ ਚੋ।
ਆ ਜਾ ਅੰਦਰ।
ਹੋਰ ਸੁਣਾਓ, ਸਿਹਤਾਂ ਕਿੱਦਾਂ?
ਬਸ ਠੀਕ ਹੈ, ਤੁਸੀਂ ਤਾਂ ਆਉਂਦੇ ਵੀ ਨਹੀਂ, ਅਸੀਂ ਤਾਂ ਫੇਰ ਵੀ ਆ ਜਾਈਦਾ।
ਐ ਤੁਸੀਂ ਅੱਜ ਆਏ ਹੋ ਉਦਣ ਦੇ।
ਆਹੋ।
ਹੋਰ ਪਾਣੀ ਲਿਆਵਾਂ ਮਾਸੀ?
ਬਸ ਬਸ, ਕਿੱਦਾਂ ਪੁੱਤ?
ਮਾਸੀ ਦਾ ਕੀ ਗੱਲ? ਹਾਂਜੀ ਵਧੀਆ।
ਹਾਂ,
ਪਾਣੀ ਪਿਲਾ ਦੇ ਮਾਸੀ।
ਹਾਂ, ਮਾਸੀ ਨੂੰ ਪਾਣੀ ਪਿਲਾਣੇ, ਰੁਕ ਜਾ।
ਮੈਂ ਕਿਹਾ
ਵੀ ਵੀ ਅੱਜ ਬੜੇ ਟਾਈਮ ਬਾਅਦ ਆਏ ਆ ਮਾਸੀ ਹੁਣੀ। ਮਾਸੀ ਹੁਣੀ ਆਏ ਕਿੰਨੇ ਟਾਈਮ ਦਿਨਾਂ ਬਾਅਦ ਸਾਡੇ ਘਰੇ, ਤੇ ਸਬਜ਼ੀ ਦੇਖਣ ਆਏ, ਕਹਿੰਦੇ ਸਬਜ਼ੀ ਲੈ ਕੇ ਜਾਣੀ ਆ। ਕੀ
ਕੀ ਇਹਨੂੰ ਤਾਂ ਸਮਝੀ ਇਹਨੂੰ ਟਿੰਡੇ।
ਕਹਿੰਦੇ?
ਇਹ ਲਿਆਂਦੇ ਤਾਂ ਹੀ ਕਰਾਂ ਮੈਂ।
ਆਪਾਂ ਨਹੀਂ ਆਂਦੇ ਪੀਂਦੇ।
ਟਿੰਡੇ ਪੱਕੜ ਜੇ ਸੀ ਤਾਂ ਨਹੀਂ ਲਿਆਂਦੇ।
ਓਏ ਆਹੋ ਠੀਕ ਆ ਠੀਕ ਆ ਆਹੋ।
ਹਜੇ ਵਿਚਾਰੇ ਨੂੰ ਪਤਾ
ਤੇ ਸੁੱਤੇ ਉੱਠੇ ਨਾ ਅਜੇ।
ਨਹੀਂ, ਅਜੇ ਉਹਨੂੰ ਪਤਾ ਨਹੀਂ ਸੱਤ
ਚਾਰ ਵਜੇ ਗਿਆ ਮਾਸੀ ਉੱਠ ਕੇ ਮੰਡੀ ਨੂੰ।
ਅੱਛਾ, ਵਿਚਾਰੇ ਨੀਂਦ ਆਈ ਆ।
ਆ ਬੰਦ ਗੋਭੀ ਸਵੇਰੇ ਨਹੀਂ ਲਿਆਂਦੀ, ਅਰਬੀ ਲਿਆਂਦੀ, ਅਰਬੀ ਬਹੁਤ ਮਹਿੰਗੀ ਆ।
ਵੇਖ,
ਕਿਹੜੇ ਦੁਖਦਾ
ਲਸਣ
ਜਿਹੜੀ ਸੱਸ
ਆ ਭਰਤੇ ਵਾਲੇ ਬੈਂਗਣ,
ਮੈਨੂੰ ਤੁਹਾਡੇ ਤੇ ਦੋ ਵਾਰੀ ਹਾਸਾ ਆਇਆ।
ਭੈਣ ਕੋਲ ਬਹੁਤ ਕਰ ਲਿਆ, ਉੱਥੋਂ ਚੱਕ ਲਿਆ।
ਭਰਤੇ ਵਾਲੇ ਮੈਂ ਤਾਂ
ਮੈਂ ਕਹਿੰਦੀ ਉੱਥੋਂ ਚੱਕ ਲਿਆ ਕਰ, ਫਿਰ ਮੈਂ ਰਾਤ ਨੂੰ
ਹਰ ਵਾਰੀ ਤੁਸੀਂ ਕੋਈ ਨਾ ਕੋਈ ਕਲੋਲ ਕਰ ਹੀ ਜਾਂਦੇ।
ਕਿਉਂ ਦਾਦੀ ਦਾਦੀ ਇਹ ਤੂੰ ਜਾਂਦੇ
ਮੰਮੀ ਇੱਥੇ ਆਓ ਤਾਂ।
ਮਾਸੀ ਦੇ ਬੁਖਾਰ ਹੋ ਗਿਆ।
ਬੁਖਾਰ ਹੋ ਗਿਆ ਨੰਨੂ ਨੂੰ, ਬੁਖਾਰ ਹੋ ਗਿਆ ਹੈ।
ਸੈੱਟ।
ਆਪਣੇ ਕੋਲ ਜਿਹੜਾ ਇਸ ਟਾਈਮ ਰੇਟ ਚੱਲਣ ਦਿਆ ਗੋਭੀ ਦਾ, ਗੋਭੀ ਆਪਣੇ ਕੋਲ ਚਾਲੀ ਰੁਪਏ ਆ ਜੀ, ਵਧੀਆ ਗੋਭੀ ਆ। ਫੁੱਲ ਦੇਖ ਸਕਦੇ ਤੁਸੀਂ, ਉਹ ਨਹੀਂ ਹੈਗੇ ਫੁੱਲ ਆਪਣੇ ਕੋਲ ਜਿਹੜੇ ਵੀ ਖਰਾਬ ਹੋਣ, ਜਿਹੜੇ ਉੱਪਰ ਦੇ ਬਲੌਗ ਦੇਖਦੇ ਆ। ਜਿਹੜਾ ਆਪਣਾ ਆਪਣੇ ਕੋਲ ਹਲਵਾ ਆ, ਹਲਵਾ ਆਪਣੇ ਕੋਲ ਤੀਹ ਰੁਪਏ ਆ, ਪੱਚੀ ਤੀਹ ਰੁਪਏ ਰੇਟ ਆ ਇਹਦਾ।
ਅਰਬੀ
ਚਾਲੀ ਰੁਪਏ ਆਪਣੇ ਕੋਲ ਆ ਖੀਰੇ ਆ ਜਿਹੜੇ ਆਪਣੇ ਉੱਪਰ ਵਿਕਦੇ ਪੰਜਾਹ ਰੁਪਏ ਨੈਟ ਵਾਲੇ, ਆਪਾਂ ਚਾਲੀ ਰੁਪਏ ਦੇਵਾਂਗੇ।
ਅਰਬੀ।
ਠੀਕ ਆ ਜੀ। ਅਰਬੀ ਆਪਣੇ ਕੋਲ ਹੈਗੀ ਆ ਜੀ ਸੌ ਰੁਪਏ, ਇੱਕ ਸੌ ਵੀਹ ਰੁਪਏ ਰੇਟ ਆ, ਸੌ ਇੱਕ ਸੌ ਵੀਹ ਰੁਪਏ ਚੱਲਦਾ ਪਿਆ ਰੇਟ। ਆਪਣੇ ਕੋਲ ਉੱਧਰ ਸ਼ਿਮਲਾ ਮਿਰਚ ਚਾਲੀ ਰੁਪਏ ਆ। ਠੀਕ ਆ ਜੀ। ਸ਼ਿਮਲਾ ਮਿਰਚ ਚਾਲੀ ਰੁਪਏ ਆ। ਆਪਾਂ ਨੂੰ ਚਾਹੁਣ ਵਾਲੇ ਆ ਧੰਨਵਾਦ ਪਹਿਲਾਂ ਤਾਂ ਜਿਹੜੇ ਇੰਨੀ ਸਪੋਰਟ ਕਰਦੇ ਆ, ਆਪਣੇ ਕੋਲ ਰੁਕਦੇ ਵੀ, ਸਬਜ਼ੀ ਵੀ ਲੈ ਕੇ ਜਾਂਦੇ ਆ। ਸੋ ਇੱਧਰ ਨਿੰਬੂ ਜਾਂਦੇ, ਨਿੰਬੂ ਨੇ ਤਾਂ ਬਹੁਤ ਅੱਤ ਕਰਾਈ ਹੋਈ ਆ ਜੀ, ਨਿੰਬੂ ਦਾ ਰੇਟ ਬਹੁਤ ਜ਼ਿਆਦਾ ਆ, ਇੱਕ ਸੌ ਅੱਸੀ, ਦੋ ਸੌ, ਦੋ ਸੌ ਵੀਹ ਇੱਦਾਂ ਚੱਲਦਾ ਪਿਆ।
ਬਾਕੀ ਮੌਕੇ ਤੇ ਸਬਜ਼ੀ ਦਾ ਰੇਟ ਘੱਟ ਵੀ ਕਰਾਂਗੇ, ਆਓ ਤੁਸੀਂ।
ਮੌਕੇ ਤੇ
ਸਬਜ਼ੀ ਬਾਕੀ ਤਾਜ਼ੀ ਸਾਰੀ, ਉਹ ਜਿੱਦਾਂ ਆਉਂਦੀ ਉੱਦਾਂ ਹੀ ਜਾਂਦੀ, ਵਿਕਦੀ ਆ।
ਸਾਰੇ ਫਰੈਸ਼।
ਆਓ ਜੀ, ਆਹ ਦੇਖੀ, ਚੈੱਕ ਕਰੋ ਜੀ, ਚੈੱਕ ਕਰੋ, ਅੱਧੀ ਬਣਾਓ, ਬਣ ਗਈ। ਹਾਏ ਆ ਪਾਣੀ ਲੈ ਦੇ, ਬੋਲ ਬਹੁਤ ਹੋ ਗਿਆ।
ਅੱਜ ਸਬਜ਼ੀ ਕਾਹਦੀ ਬਣਾਉਣੀ ਆਪਾਂ?
ਬੈਂ ਉਹ ਵੱਡਾ ਬਤਾਊਂ ਜਿਹੜਾ ਭੜਥੇ ਵਾਲਾ, ਉਹਦਾ ਬਣਾਉਣਾ।
ਓਕੇ।
ਲਸਣ ਲੁਸਣ ਪਾ ਕੇ, ਅਦਰਕ ਪਾ ਕੇ ਉਹ ਬਣਾਉਣਾ ਅੱਜ ਦੋ ਬਤਾਊਆਂ ਦਾ।
ਹੂੰ ਦੋ ਬਤਾਊਆਂ ਦਾ ਦੋ ਇੰਨਾ ਰੋਕ ਨਿੱਕਾ ਜਿਹਾ ਬਣ ਜਾਣਾ, ਰੀਣਕ ਹੋ ਜਾਣਾ।
ਹਾਂ ਇਹ ਇੱਕ ਹਾਂ ਨੀ ਰੀਨ ਕੋਈ ਨਾ ਸੈਲ ਸੁਲ ਕੇ ਬਣਾਉਣਾ ਹੈ।
ਅੱਛਾ।
ਜਿਹੜਾ ਉਹ ਆ ਕੀ ਉਹਦਾ ਨਾਂ ਆ ਵੀ ਤਾਂ ਕਰਕੇ ਮੈਂ ਕਹਿੰਦੀ ਵੀ ਜੇ ਉਹ- ਜੇ ਆਪਾਂ ਉਹ ਗ- ਉਬਾਲਾਂਗੇ ਜਾਂ ਕੀੜਾ ਕੂੜਾ ਨਾ ਹੋਵੇ ਨਾ, ਉਹਨੂੰ ਉੱਦਾਂ ਹੀ ਸਾਰਾ ਛਿੱਲ ਲੈਣਾ।
ਹੂੰ ਕੀ? ਹੂੰ ਆਹੋ, ਠੀਕ ਆ।
ਛਿੱਲ ਕੇ ਤਾਂ ਉਹਨੂੰ
ਮੰਮਾ, ਜਦੋਂ ਆਪਾਂ ਇਹ ਪ- ਮਤਲਬ ਜਦੋਂ ਇਹ ਭੜਥੇ ਲਈ ਉਬਾਲੀ ਦਾ ਆ।
ਹੈਂ
ਓਹੋ, ਇਹ ਤੁਸੀਂ ਚਿੱਟੀਆਂ ਸ਼ਰਟਾਂ ਨਾ ਤੁਸੀਂ ਗੰਦੀਆਂ ਬਹੁਤ ਕਰਦੇ ਆ। ਬਹੁਤ ਨਿਖਾਰਦੀ ਮੈਂ ਔਖੀ ਇਹਨਾਂ ਨੂੰ।
ਸਬਜ਼ੀ ਵਿਚਾਰੀ ਨੂੰ ਧੁੱਪ ਆ। ਆ ਦੇ ਹੁਣ ਛਾਂ ਆਉਂਦੀ ਪਈ ਆ।
ਸਬਜ਼ੀ ਸਬਜ਼ੀ ਠੀਕ ਤੁਸੀਂ ਸਾਰੇ? ਤੈਨੂੰ ਧੁੱਪ ਤਾਂ ਨੀ ਲੱਗਦੀ? ਸਬਜ਼ੀ ਧੁੱਪ ਤਾਂ ਨੀ ਲੱਗਦੀ ਤੈਨੂੰ?
ਲੱਗ
ਕਰੇਲੇ ਕਰੇਲੇ ਧੁੱਪ ਤਾਂ ਨਹੀਂ ਲੱਗਦੀ ਤੈਨੂੰ? ਉਹ ਬੱਲੇ
ਕਾਕਾ।
ਰੋਣਾ ਨੇ ਵੇਚਦਾ ਹੈ। ਹਾਂ, ਕੀ ਹੋਇਆ ਪੁੱਤ? ਗਰਮੀ ਲੱਗਦੀ? ਪਾਣੀ ਪੀਣਾ?
ਨਹੀਂ ਨਹੀਂ, ਨੋ ਨਾ ਨਹੀਂ।
ਪਾਣੀ ਪੀਣਾ? ਰੁਕ ਜਾ। ਆ ਮੇਰੇ ਪੁੱਤ ਧੁੱਪ ਚ ਕਿੰਨਾ ਲਾਲ ਹੋ ਗਿਆ। ਐ ਮੈਂ ਮਰ ਜਾ।
ਇਹ ਹੈ ਹੀ ਲਾਲ ਸੀ।
ਇਹ ਲਾਲ ਹੀ ਰਹਿੰਦੇ ਆ।
ਕੋਈ ਨਾ ਪਾਉਂਦਾ ਤੈਨੂੰ ਸ਼ਾਮਾਂ ਤੋੜ ਕੇ।
ਵਿਕਰਮ, ਮੈਂ ਕਹਿੰਦੀ ਆ ਇੱਧਰ ਦੇਖੀ।
ਧੁੱਪ ਚ ਕਿੰਨੀ ਖਿੱਚੀ ਜਾਂਦੀ ਆ, ਕਿੰਨੀ ਕੋੜੀ ਹੋ ਗਈ ਮਿਰਚ।
ਇੱਧਰ ਆ।
ਹਾਂਜੀ।
ਆਹ ਬੰਦ ਗੋਭੀ ਸਾਵੇਂ ਰੱਖ ਜਾ।
ਲੈ ਤੇਰਾ ਤਾਂ ਸਾਨੂੰ ਤੇਰਾ ਤਾਂ ਸਾਨੂੰ ਫਾਇਦੇ ਬਹੁਤ ਆ, ਤੂੰ ਤਾਂ ਸਾਡੀ ਗਰਮੀ ਦੂਰ ਕਰਦਾ।
ਇਹ ਕਿੰਨੇ ਧੁੱਪ 'ਚ ਖੱਟੇ ਹੋਈ ਜਾਂਦੇ।
ਨਿੰਬ
ਕੰਡ ਪਾ ਨਾ ਕਰ ਏਦਾਂ। ਉਹ ਜਾ
ਮਾਮਾ ਸਮਝਾਉਂਦਾ ਹੀ ਹਟਿਆ ਜੇ ਮੈਨੂੰ। ਤੇਰਾ ਤੇਰੇ ਕਹਿ ਤਾ ਤੇਰੀ ਮਾਂ ਨੇ ਵੀ।
ਵਿਕਰਮ, ਹਾਂ, ਉਹ ਜਾ।
ਹਾਂਜੀ।
ਹਾਂਜੀ ਵੀ ਆਪਾਂ ਹੁਣ ਲੱਗੇ ਆ ਕੀ ਬਣਾਉਣ, ਤੁਹਾਨੂੰ ਦੱਸਦੇ ਆ ਕੀ ਲੱਗਿਆ ਬਣਾਉਣ। ਆਪਾਂ ਨੂੰ ਚਾਹੀਦੇ ਆ ਦੋ ਨਿੰਬੂ, ਨਿੰਬੂ ਤੇ
ਨਾ ਮੈਂ
ਸਾਡੇ ਮੱਖੀਆਂ ਨੇ ਬਹੁਤ ਤੰਗ ਕੀਤਾ ਹੋਇਆ, ਬਹੁਤ ਜ਼ਿਆਦਾ ਦੁਖੀ ਆ। ਕੁੰਡਾ ਵੀ ਮਾਰ ਕੇ ਰੱਖੀਦਾ ਆ, ਪਰ ਫਿਰ ਵੀ ਪਤਾ ਨਹੀਂ ਇੰਨੀਆਂ ਮਖੀਲ ਖਾਨਾ ਕਿੱਥੋਂ ਆ ਜਾਂਦਾ ਆ। ਹੁਣ ਅਸੀਂ ਬਣਾਵਾਂਗੇ ਨਿੰਬੂ ਪਾਣੀ।
ਨਿੰਬੂ ਪਾਣੀ 'ਚ ਮਿੱਠਾ ਜਿਹੜੇ ਕਹਿੰਦੇ ਤੇਜ਼ ਹੀ ਪੀਂਦੇ ਆ ਇਹ, ਤੇ ਸਾਡੇ ਜਿਹੜੇ ਗਾਹ ਗਿਆ। ਰੋਟੀ ਨੂੰ ਅੱਜ ਮੂੰਹ ਨਹੀਂ ਲੱਗਾ ਸਵੇਰ ਦਾ, ਰੋਟੀ ਅੱਜ ਖਾਧੀ ਨਹੀਂ ਕਿਉਂਕਿ ਕੰਮ ਕਾਰ ਕਰਕੇ ਅਸੀਂ ਘਰ ਦਾ ਲੇਟ ਹੋਏ। ਪਹਿਲਾਂ ਮੈਂ ਕਿਚਨ ਸਾਰੀ ਸਫਾਈ ਕੀਤੀ, ਬਹੁਤ ਖਲਾਰਾ ਪਿਆ ਹੋਇਆ ਸੀਗਾ। ਫਿਰ ਰੂਮ ਵਗੈਰਾ ਸਾਫ਼ ਕੀਤਾ, ਉੱਥੇ ਬਹੁਤ ਖਲਾਰਾ ਸੀ। ਤੇ ਕੱਪੜੇ ਧੋਤੇ, ਕੱਪੜੇ ਧੋ ਕੇ ਮੈਂ ਹੋਈ ਹਾਂ ਇੱਕ ਵਜੇ ਫ੍ਰੀ। ਇੱਕ ਵਜੇ ਜਦੋਂ ਫ੍ਰੀ ਹੋਈ ਹਾਂ, ਫਿਰ ਅਸੀਂ ਚਲ ਗਏ ਹਾਂ ਦੀਦੀ ਘਰ, ਦੀਦੀ ਕੋਲ। ਤੇ ਹੁਣ ਆਪਾਂ ਉਧਰੋਂ ਆਏ ਸੀਗੇ, ਥੋੜਾ ਟਾਈਮ ਹੋਇਆ, ਵਿਕਰਮ ਸੌਂ ਗਏ ਆ, ਮੰਮਾ ਹੁਣੀ ਬਾਹਰ ਲੰਮੇ ਪਏ ਆ। ਮੈਂ ਲੱਗੀ ਆ ਨਿੰਬੂ ਪਾਣੀ ਬਣਾਉਣ ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਆ, ਬਚ ਕੇ ਰਹੋ ਗਰਮੀ ਤੋਂ, ਬਾਹਲਾ ਹੀ ਔਖਾ ਵਾ।
ਆਇਆ ਸੀਗੇ, ਦੇਖਣ ਗਏ ਸੀਗੇ ਤੇ ਉਹ ਦੇਖ ਕੇ ਆਏ ਸੀ, ਫਿਰ ਲੈ ਕੇ ਸੀ।
ਤੇ ਮੈਨੂੰ ਮੱਖੀਆਂ ਤੋਂ ਬਹੁਤ ਨਫ਼ਰਤ ਆ।
ਤੇ ਸ਼ੁੱਕਰਵਾਰ ਨੂੰ ਫੇਰ ਸਾਈ ਗਈ ਸੀ।
ਸੋ
ਨਹੀਂ।
ਆਪਾਂ ਹੁਣ ਨਿੰਬੂ ਪਾਣੀ ਬਣਾਉਂਦੇ ਪਏ ਆ। ਇਹ ਜਿਹੜਾ ਮਿੱਠਾ ਨਾ, ਇਹ ਘੁਲਦਾ ਨਹੀਂ ਹੈ ਜਲਦੀ। ਹੁਣ ਆਪਾਂ ਆਹ ਫਰਾਈ ਚ ਬਣਾ ਲਾਂਗੇ।
ਜਿੱਦਾਂ ਏਦਾਂ ਮਾੜਾ ਜਿਹਾ ਪਿੱਛੇ ਨੂੰ ਸੜਕ ਹੋਣੀ ਦੁਕਾਨ ਤੋਂ ਪਿੱਛੇ ਅੱਡੇ ਦੇ।
ਓਹੋ, ਆਈਸ ਸਾਰੀ ਹੋ ਗਈ, ਉਹ ਮੈਲਟ ਹੋ ਗਈ, ਨਿਕਲ ਗਿਆ ਇਹਦੇ।
ਜਿੱਦਾਂ ਹੁੰਦੀ ਨਾ ਉੱਤੇ ਪਲਾਟ ਨਵਾਂ ਸ਼ਹਿਰ ਦੇ ਪਿੱਛੇ ਨੂੰ ਏਦਾਂ ਏਦਾਂ ਆ, ਏਦਾਂ ਆ।
ਹੁਣ ਇਹਨੂੰ ਆਪਾਂ ਦੁਬਾਰਾ ਫਿਰ ਫਿਲਟਰ ਤੋਂ ਭਰ ਕੇ ਲਾ ਲਈਏ।
ਹੋਰ।
ਚਲੋ ਜੀ,
ਉਹ ਬਸ ਆਹੀ ਗਏ ਆ, ਆਹੀ ਸਾਹਮਣੇ ਆ।
ਆਪਾਂ ਆਈਸ ਲਗਾਤੀ ਆ ਭਰਨੇ, ਤੇ ਆ ਹੈਗੀ ਆ ਮਨਵੀਰ ਦੀ ਆਈਸਕ੍ਰੀਮ।
ਭਾਜੀ ਸੀ, ਭਾਜੀ ਸੀ।
ਜਿਹੜੀਆਂ ਦੂਜੀਆਂ ਇੱਕ ਆਪਣੀਆਂ ਜਿਨ੍ਹਾਂ ਤੋਂ ਆਪਾਂ ਆਈਸਕ੍ਰੀਮ ਵਗੈਰਾ ਲਈਦੀਆਂ, ਉਹ ਦੇਖ ਲਓ ਵੀ ਉਹ ਕਿੱਦਾਂ ਦੀਆਂ ਹੁੰਦੀਆਂ ਫਰਿੱਜ, ਉਹ ਫ੍ਰੀਜ਼ਰ ਕਿੱਦਾਂ ਦੇ ਹੁੰਦੇ ਆ, ਤੇ ਜਿਹੜੇ ਆਪਣੇ ਘਰ ਵਾਲੇ ਆ ਉਹ ਦੇਖ ਲਓ ਕਿੱਦਾਂ ਦੇ ਆ। ਇਹਨਾਂ 'ਚ ਮੈਲਟ ਹੀ ਹੋ ਜਾਂਦੀ ਆ ਆਈਸਕ੍ਰੀਮ ਸਾਰੀ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ। ਇਹਦੇ 'ਚ ਆਪਾਂ ਪਾਵਾਂਗੇ ਗਲੂਕੋਨ ਡੀ।
ਕਹਿੰਦੀ ਵੀ ਦਾ ਮੁੰਡਾ ਕਹਿੰਦੀ ਅਸੀਂ ਕਹਿੰਦੀ ਰਾਤ ਨੂੰ ਚੱਲੇ ਸੀਗੇ, ਤੇ ਫਿਰ ਉਹ ਸਾਨੂੰ ਗੁਰਦੁਆਰੇ ਚੱਲ ਗਏ, ਕਹਿੰਦੀ ਬੁਲਾਇਆ ਨਹੀਂ ਸਾਨੂੰ।
ਚਮਚ ਨੂੰ ਆਪਾਂ ਧੋ ਲਾਂਗੇ। ਹਾਂਜੀ,
ਕਹਿੰਦੀ ਉਹ ਚੱਲੇ
ਨਿੰਬੂ ਪਾਣੀ ਪੀਣਾ ਮੇਰੇ ਪੁੱਤ ਨੇ?
ਬੁਲਾਇਆ ਨਹੀਂ।
ਨਿੰਬੂ ਪਾਣੀ ਪੀਣਾ ਆ ਹੈ?
ਮੈਂ ਕਿੰਨੇ ਲੋਕਾਂ ਨੂੰ।
ਆਈਸਕ੍ਰੀਮ ਮਨੂ, ਆਈਸਕ੍ਰੀਮ ਖਾ ਲਓ ਤੁਸੀਂ। ਹੁਣ ਜਦੋਂ ਪੂਰਾ ਕੰਪਲੀਟਲੀ ਬਣਦਾ ਆ, ਉਦੋਂ ਆਪਾਂ ਤੁਹਾਨੂੰ ਦਿਖਾਉਂਦੇ ਆ।